ਦੈਨਿਕ ਸਵੇਰਾ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਪ੍ਰਕਾਸ਼ ਮੈਂਟੂ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਲੁਟੇਰਿਆਂ ਵੱਲੋਂ ਭੋਲੇ-ਭਾਲੇ ਲੋਕਾਂ ਨੂੰ ਲੁੱਟ ਕੇ ਆਪਣਾ ਸ਼ਿਕਾਰ ਬਣਾਇਆ ਜਾਂਦਾ ਇੱਕ ਇਸੇ ਤਰ੍ਹਾਂ ਦੀ ਘਟਨਾ ਸਮਰਾਲਾ ਦੇ ਨੇੜੇ ਹੈਡੋ ਪਿੰਡ ਵਿੱਚ ਵੀ ਵਾਪਰੀ ਇੱਕ ਕੈਬ ਬੁੱਕ ਕੀਤੀ ਜਾਂਦੀ ਆ ਮੁਹਾਲੀ ਤੋਂ ਦੋ ਵਿਅਕਤੀਆਂ ਵੱਲੋਂ ਅਤੇ ਲੁਧਿਆਣਾ ਜਾਣ ਲਈ ਕੈਬ ਬੁੱਕ ਕੀਤੀ ਜਾਂਦੀ ਆ ਜਦੋਂ ਆ ਇਹ ਜਿਹੜੀ ਕੈਬ ਆ ਹੈਡੋ ਚੌਂਕੀ ਜੋ ਕਿ ਸਮਰਾਲਾ ਦੇ ਨਜ਼ਦੀਕ ਪਿੰਡ ਆ ਹੈਡੋ ਚੌਂਕੀ ਵਿਖੇ ਪਹੁੰਚਦੀ ਆ ਤਾਂ ਕੈਬ ਡਰਾਈਵਰ ਨੂੰ ਤੱਕਾ ਦੇ ਕੇ ਸੁੱਟ ਦਿੱਤਾ ਜਾਂਦਾ ਅਤੇ ਜਿਹੜੀ ਕਾਰ ਦੀ ਆ ਕੈਬ ਦੀ ਖੋ ਕਰਕੇ ਉਹ ਭੱਜ ਜਾਂਦੇ ਨੇ ਜਦੋਂ ਇਹ ਸਮਰਾਲਾ ਦੇ ਨੇੜੇ ਇੱਕ ਹੋਰ ਪਿੰਡ ਕੋਟਲਾ ਸ਼ਮਸ਼ਪੁਰ ਵਿਖੇ ਇਹ ਜਿਹੜੇ ਲੁਟੇਰੇ ਆ ਪਿੰਡ ਦੇ ਵਿੱਚ ਵੜ ਜਾਂਦੇ ਆ ਤਾਂ ਪਿੰਡ ਵਾਲਿਆਂ ਵੱਲੋਂ ਸ਼ੱਕੀ ਦੇਖਦੇ ਹੋਏ ਸ਼ੱਕੀ ਵਿਅਕਤੀਆਂ ਨੂੰ ਦੇਖਦੇ ਹੋਏ ਉਹਨਾਂ ਵੱਲੋਂ ਪਹਿਲਾਂ ਤਾਂ ਪੁਲਿਸ ਨੂੰ ਇਤਲਾਹ ਕੀਤਾ ਜਾਂਦਾ ਫਿਰ ਮੁਸਤੱਦੀ ਦਿਖਾਉਂਦੇ ਹੋਏ ਇਹਨਾਂ ਵਿੱਚੋਂ ਇੱਕ ਵਿਅਕਤੀ ਭੱਜ ਜਾਂਦਾ ਅਤੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਫੜ ਲਿਆ ਜਾਂਦਾ ਔਰ ਜਲਦੀ ਹੀ ਸਮਰਾਲਾ ਪੁਲਿਸ ਵੱਲੋਂ ਇਸ ਕੇਸ ਦੇ ਵਿੱਚ ਮੁਸਤੈਦੀ ਦਿਖਾਈ ਜਾਂਦੀ ਆ ਔਰ 3 ਘੰਟੇ ਦੇ ਵਿੱਚ ਵਿੱਚ ਆ ਜਿਹੜਾ ਦੂਸਰਾ ਲਟੇਰਾ ਉਸ ਨੂੰ ਲੁਧਿਆਣੇ ਦੇ ਰੇਲਵੇ ਸਟੇਸ਼ਨ ਦੇ ਆਸ-ਪਾਸ ਤੋਂ ਗ੍ਰਿਫਤਾਰ ਕਰ ਲਿਆ ਜਾਂਦਾ ਅੱਜ ਪਵਨਜੀਤ ਐਸਪੀ ਡੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਆ ਸਾਡੇ ਨਾਲ ਮੌਜੂਦ ਨੇ ਗੱਲਬਾਤ ਕਰ ਲੈਣੇ ਆ ਉਹਨਾਂ ਦੇ ਨਾਲ ਵੀ ਕਿਹੜੇ-ਕਿਹੜੇ ਹੋਰ ਖੁਲਾਸੇ ਹੋ ਸਕਦੇ ਨੇ ਮਾਂਜੋਗ ਡੀਏਜੀ ਲੁਧਿਆਣਾ ਰੇਂਜ ਤੇ ਮਾਂਜੋਗ ਸਾਡੇ ਐਸਐਸਪੀ ਡਾਕਟਰ ਜੋਤੀ ਜਦ ਵੈਸ ਐਸਐਸਪੀ ਖੰਨਾ ਇਹਨਾਂ ਦੇ ਹੁਕਮਾਂ ਤੇ ਜੋ ਮਾਰੇ ਅਨਸ ਨੇ ਉਹਨਾਂ ਦੇ ਖਿਲਾਫ ਜਿਹੜੀ ਸਾਡੀ ਮੋਹਮ ਚੱਲਦੀ ਹੈ ਉਹਦੇ ਦੌਰਾਨ ਸਮਰਾਲਾ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਕਿ ਇੱਕ ਬੜਾ ਹੀਨੀਅਸ ਜੁਰਮ ਜਿਹੜਾ ਹੋਣ ਜਾ ਰਿਹਾ ਸੀਗਾ ਉਹ ਵਿਦਨ 3 ਇਅਰਸ ਉਹ ਬੰਦੇ ਵੀ ਟ੍ਰੇਸ ਕਰਕੇ ਫੜ ਲਏ ਤੇ ਇਹ ਜਿਹੜਾ ਮਸਲਾ ਸੁਝਾ ਲਿਆ ਗਿਆ ਉਹਦੇ ਸਬੰਧ ਵਿੱਚ ਇਹ ਪ੍ਰੈਸ ਕਾਨਫਰੰਸ ਹੈ ਜਿਹਦੇ ਵਿੱਚ ਅ ਕੱਲ 14 ਤਰੀਕ ਨੂੰ ਰਾਤ ਨੂੰ ਇੱਕ ਨਵੀਨ ਕੁਮਾਰ ਅ ਨੇ ਕਥਲਾ ਦਿੱਤੀ ਸਾਡੇ ਪੁਲਿਸ ਥਾਣੇਦਾਰ ਸੁਖਵਿੰਦਰ ਨੂੰ ਕਿ ਉਹ ਕੈਬ ਜਿਹੜੀ ਟੈਕਸੀ ਹੈ ਉਹ ਚਲਾਉਂਦਾ ਹੈ ਉਹਦੀ ਜਿਹੜੀ ਕੈਬ ਹੈ ਉਹ ਦੋ ਸ਼ਖਸ ਨੇ ਇੱਕ ਕਰਨ ਤੇ ਇੱਕ ਜਟਾ ਇਹਨਾਂ ਨੇ 1500 ਰੁਪਏ ਕਰਾਈ ਤੇ ਜਿਹੜੇ 2000 ਰੁਪਏ ਕਰਾਈ ਸੀ ਉੱਥੋਂ ਕਰਵਾਈ ਮੁਹਾਲੀ ਤੋਂ ਕਿ ਅਸੀਂ ਸਾਨੂੰ ਛੱਡ ਕੇ ਆਓ ਤੁਸੀਂ ਲੁਧਿਆਣਾ ਉਹ ਜਦੋਂ ਇਹ ਲੈ ਕੇ ਆ ਰਹੇ ਸੀ ਤੇ ਇਹਨਾਂ ਨੇ ਇੱਥੇ ਹੇਡੋਂ ਦੇ ਕੋਲ ਨਵੀਨ ਕੁਮਾਰ ਤੋਂ ਬਲਪੂਰਵਕ ਤਰੀਕੇ ਦੇ ਨਾਲ ਗੱਡੀ ਖੋਲੀ ਉਹਦੀ ਤੇ ਉਹਨੂੰ ਛੁੱਟ ਦਿੱਤਾ ਤੇ ਨਾਲ ਹੀ ਗੱਡੀ ਖੋ ਕੇ ਇਹ ਨਾਲ ਪਿੰਡ ਹੈ ਸ਼ਮਸ਼ਪੁਰ ਜਿਹੜੇ ਪਾਸੇ ਇਹ ਇੰਟਰ ਕਰ ਗਏ ਉਹ ਨਵੀਨ ਨੇ ਇਮੀਡੀਏਟ ਸਾਡੇ ਪੁਲਿਸ ਨੂੰ ਜਦੋਂ ਇਤਲਾਹ ਦਿੱਤੀ ਤੇ ਨਾਲ ਹੀ ਪੁਲਿਸ ਲੈ ਕੇ ਉਹਨਾਂ ਦਾ ਪਿੱਛਾ ਕਰ ਰਹੀ ਸੀ ਤੁਸੀਂ ਦੇਖੋਗੇ ਬੜੀ ਬਹਾਦਰੀ ਨਾਲ ਜਿਹੜੇ ਪਿੰਡ ਦੇ ਲੋਕ ਨੇ ਸ਼ਮਸ਼ਪਰਦੇ ਜਿਹਨਾਂ ਦੇ ਵਿੱਚ ਸਪੈਸ਼ਲੀ ਮੈਂ ਤੁਹਾਨੂੰ ਦੋ ਤਿੰਨ ਨਾਮ ਦੱਸਦਾ ਜਿਹਨਾਂ ਨੇ ਬੜੀ ਵੱਡੀ ਜ਼ਿੰਮੇਵਾਰੀ ਦੇ ਨਾਲ ਪੁਲਿਸ ਦਾ ਸਾਥ ਦਿੱਤਾ ਮਾੜੇ ਅੰਸਰਾਂ ਦੇ ਖਿਲਾਫ ਉਹਦੇ ਵਿੱਚ ਰਵਜੋਤ ਸਿੰਘ ਕੰਗ ਸਰਪੰਚ ਮਨਦੀਪ ਸਿੰਘ ਹਰਨਾਮ ਹਰਮਨ ਮਾਨ ਇੱਕ ਗगन ਜਨ ਕੇ ਹੋਰ ਵੀ ਪੈਣ ਦੇ ਕਾਫੀ ਬੰਦੇ ਸੀਗੇ ਇਹਨਾਂ ਨੇ ਇੰਨੀ ਵਧੀਆ ਆਪਣੀ ਭੂਮਿਕਾ ਨਿਭਾਈ ਕਿ ਪੁਲਿਸ ਦੇ ਨਾਲ ਉਹ ਨੂੰ ਅਸੀਂ ਬੰਦੇ ਨੂੰ ਜਿਹੜਾ ਹੈ ਪਕੜ ਲਿਆ ਕਰਨ ਨੂੰ ਠੀਕ ਹੈ ਜੀ ਤੇ ਉਹ ਤੋਂ ਬਾਅਦ ਜਿਹੜਾ ਦੂਸਰਾ ਸਾਥੀ ਹੈ ਤੁਸੀਂ ਇਹ ਦੇਖੋ ਕਿ ਉਹ ਸੈਂਟੀਫੀਕਲ ਤਰੀਕੇ ਦੇ ਨਾਲ ਉਹਦੀ ਜੋ ਇੱਕ ਟੈਕਨੀਕਲੀ ਹੈਲਪ ਲੈ ਕੇ ਡੀਐਸਪੀ ਸਮਰਾਲਾ ਸਰ ਤਲੋਚਨ ਨੇ ਆਪ ਦੇ ਐਸਐਚਓ ਦੇ ਨਾਲ ਪਵਿੱਤਰਜੀ ਦੇ ਨਾਲ ਇੰਨੇ ਵਧੀਆ ਤਰੀਕੇ ਨਾਲ ਇਹਨੂੰ ਡੰਗਾਈ ਚ ਇਨਵੈਸਟੀਗੇਸ਼ਨ ਕਰਦੇ ਹੋਏ ਲੁਧਿਆਣਾ ਤੋਂ ਜਿੱਥੇ ਰੇਲਵੇ ਸਟੇਸ਼ਨ ਦੇ ਸਾਹਮਣੇ ਜਿੱਥੇ ਕਿ ਉਹ ਸਾਕਸ਼ ਉਸ ਵੇਲੇ ਪਹੁੰਚੇ ਸੀ ਉੱਥੋਂ ਇਹਨੂੰ ਕੈਪਚਰ ਕਰ ਲਿਆ ਕਹਿਣ ਦਾ ਮਤਲਬ ਦੋਨੇ ਹੀ ਇੱਕ ਯੂਜ ਜਿਹੜੇ ਇੱਕ 3 ਘੰਟੇ ਦੇ ਅੰਦਰ ਪਾੜ ਲੈਣੇ ਔਰ ਪਕੜ ਕੇ ਜਿਹੜੀ ਇਹ ਕਾਰ ਸਵਿਫਟ ਡਿਜ਼ਾਇਰ ਇਹਨਾਂ ਨੇ ਖੋਈ ਸੀ ਉਹ ਵੀ ਬਰਾਮਦ ਕਰ ਲਈ ਤੇ ਇਹਨਾਂ ਦੀ ਹੋਰ ਡੰਗਾਈ ਦੇ ਨਾਲ ਅੱਗੇ ਕੋਸ਼ਿਸ਼ ਚੱਲ ਰਹੀ ਹੈ ਕਿ ਇਹ ਇਹ ਮਾੜੇ ਲੋਕਾਂ ਨੇ ਹੋ ਕੀ ਮਾੜਾ ਕ੍ਰਾਈਮ ਕਰਨਾ ਸੀ ਤੇ ਪਹਿਲਾ ਇਹਨਾਂ ਦਾ ਜਿਹੜਾ ਰਿਕਾਰਡ ਹੈਗਾ ਮਾੜਾ ਉਹ ਵੀ ਅਸੀਂ ਖੰਘਾ ਰਹੇ ਆ ਜਿਹਦੇ ਵਿੱਚ ਤੁਹਾਨੂੰ ਦੱਸਣ ਵਾਲੀ ਸਪੈਸ਼ਲੀ ਗੱਲ ਹੈ ਕਿ ਜਿਹੜਾ ਇਹਦੇ ਚ ਜੰਟਾ ਹੈਗਾ ਗੁਰਜੰਟ ਸਿੰਘ ਜੰਟਾ ਇਹ ਮੋਗੇ ਦਾ ਰਹਿਣ ਵਾਲਾ ਹੈਗਾ ਜੀਰਾ ਰੋਡ ਤੇ ਇਹਦੇ ਖਿਲਾਫ ਆਲਰੇਡੀ ਇੱਕ 302 ਕਤਲ ਦਾ ਮਕਦਮਾ ਹੈ ਜਿਹੜਾ ਕਰਨ ਹੈ ਉਹਦਾ ਜੋ ਕ੍ਰਿਮੀਨਲ ਰਿਕਾਰਡ ਹੈ ਉਹ ਅਸੀਂ ਅਜੇ ਦੇਖ ਰਹੇ ਹਾਂ ਅਜੇ ਤੱਕ ਹੁਣ ਤੱਕ ਤਾਂ ਅਜੇ ਸਾਹਮਣੇ ਆਇਆ ਨਹੀਂ ਉਹਦਾ ਬਟ ਇਹੀ ਜਿਹੜਾ ਕਰਨ ਹੈ ਇਹ ਕਹਿੰਦਾ ਕਿ ਮੈਂ ਫਿਲਮਾਂ ਦੇ ਵਿੱਚ ਦੀ ਆ ਕਿਹਦੇ ਗਾਣੇ ਸੌਂਗ ਜਾਂ ਉਹਦੀ ਸ਼ੂਟਿੰਗ ਸ਼ਾਟਿੰਗ ਦਾ ਕੰਮ ਕਰਦਾ ਹੈ ਉੱਥੇ ਮੋਹਾਲੀ ਦੇ ਵਿੱਚ ਇਹ ਉੱਥੇ ਕੋਈ ਕਿਰਾਏ ਤੇ ਰਹਿੰਦੇ ਸੀ ਕਿਸੇ ਪੀਜੀ ਦੇ ਵਿੱਚ ਜਿੱਥੇ ਕਿ ਜੰਟਾ ਇਹਦੇ ਨਾਲ ਹੁਣ ਇਹਨਾਂ ਦਾ ਆਸ ਤੇ ਵਿੱਚ ਤਾਲਮੇਲ ਕਿਵੇਂ ਹੋਇਆ ਕਿਉਂਕਿ ਕਰਨ ਜਿਹੜਾ ਉਹ ਹੁਸ਼ਿਆਰਪੁਰ ਜਿਹੜੇ ਦੇ ਟਾਂਡਾ ਏਰੀਆ ਦਾ ਕਿਸੇ ਦਾ ਰਹਿਣ ਵਾਲਾ ਹੈ ਇਹ ਉੱਥੇ ਕਿਰਾਏ ਤੇ ਰਹਿੰਦਾ ਮਾੜੇ ਲੁੱਕ ਨਾਲ ਆਸ ਦੇ ਵਿੱਚ ਤਾਲਮੇਲ ਕਿਵੇਂ ਹੋਇਆ ਤੇ ਕਿਵੇਂ ਇਹਨਾਂ ਨੇ ਕੀ ਵਿਉਂਤ ਬਣਾ ਕੇ ਅੱਗੇ ਕੀ ਸ਼ਾਸਤ ਦੇ ਅਧੀਨ ਇਹਨਾਂ ਨੇ ਇਹ ਗੱਡੀ ਖੋ ਕੇ ਅੱਗੇ ਕੀ ਕ੍ਰਾਈਮ ਕਰਦਾ ਸੀ ਉਹ ਸਾਰਾ ਅਜੇ ਤਪਤੀਸ਼ ਦਾ 파ਟ ਹੈ ਇਹ ਇਨ ਸ਼ਾਰਟ ਦੇ ਵਿੱਚ ਪ੍ਰੈਸ ਕਾਨਫਰੰਸ ਜਿਹੜੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਤੇ ਅਸੀਂ ਤੁਹਾਨੂੰ ਇਮੀਡੀਏਟ ਤਲਾਹ ਦੇ ਰਹੇ ਹਾਂ ਉਹ ਇਹੀ ਹੈ ਕਿ 3 ਘੰਟੇ ਦੇ ਅੰਦਰ ਅੰਦਰ ਇਹ ਜਿਹੜਾ ਇੱਕ ਬੜੀ ਵੱਡੀ ਖੋਹ ਵਾਲਾ ਮਸਲਾ ਹੈਗਾ ਉਹਨੂੰ ਅਸੀਂ ਹੱਲ ਕੀਤਾ ਹੈ ਇਹ ਹੀ ਤੁਹਾਨੂੰ ਦੱਸਣ ਵਾਸਤੇ ਕੀਤੇ ਸੀ ਥੈਂਕ ਯੂ ਕੋਈ ਹਥਿਆਰ ਵਗੈਰਾ ਇਹਨਾਂ ਨੂੰ ਕੰਮ ਤੋਂ ਹੋਏ ਅਜੇ ਤੱਕ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ ਤਫ਼ਤੀਸ਼ ਚੱਲ ਰਹੀ ਹੈ ਇਹਦੇ ਵਿੱਚ ਜੋ ਕੁਝ ਵੀ ਅੱਗੇ ਫਰਦਰ ਹੋਊਗੀ ਇਹਦੀ ਡਿਵੈਲਪਮੈਂਟ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ ਦਾਰਾਵਾ ਇਹਦੇ ਵਿੱਚ ਪੈਸਾ ਹੈ ਗਿਆ ਹੈ ਗਿਆ ਜਿਹੜੇ ਸਾਡੇ ਆਹ ਆ ਦੇਖੋ 3094 ਬੀਐਨਐਸ ਜਿਹੜੀ ਨਵੀਂ ਆ 3094 ਹੈ ਜਿਹੜੀ ਜਿਹੜੀ ਪੁਰਾਣੀ ਤੁਹਾਨੂੰ ਪਤਾ ਹੋਊਗਾ ਇੱਕ ਉਹ ਦੀ 382 ਹੁੰਦੀ ਸੀ ਕਿੱਡੀ ਹੈ ਨਹੀਂ ਅਸੀਂ ਇਹ ਉਹ ਵੀ ਵੱਟੀ ਆ 399 ਇਹਨਾਂ ਦੇ 399 ਕੀ ਕੰਡਾ ਮਤਲਬ ਪ੍ਰਾਣੀ 392 ਹੋ ਤੇ 352 2 506 ਹੁੰਦੀ ਹੈ ਪ੍ਰਾਣੀ ਹੈ ਨਾ ਜੀ 352 342 ਇਹਨਸ ਕਿਹਨਾ ਨਾਮ ਹੈ ਜਿਹੜੀ ਕਿ ਸਾਰੇ ਹੀਨਸ ਕਰਾਈ ਹੈ ਹਾਂਜੀ 100 ਐਸਪੀ ਡੀ ਪਵਨਜੀਤ ਹੋਰਾਂ ਨਾਲ ਵੀ ਗੱਲਬਾਤ ਕੀਤੀ ਆ ਉਹਨਾਂ ਨੇ ਆਖਿਆ ਕਿ ਜਿਹੜਾ ਇੱਕ ਲੁਟੇਰਾ ਫੜਮ ਦੇ ਵਿੱਚ ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਰਿਹਾ ਔਰ ਉਹਨਾਂ ਨੇ ਅੱਗੇ ਤੋਂ ਇਹ ਵੀ ਅਪੀਲ ਕੀਤੀ ਆ ਆરિક ਨੂੰ اپیل ਕੀਤੀ ਆ ਕਿ ਪਿੰਡ ਦੇ ਲੋਕਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਇਸੇ ਤਰ੍ਹਾਂ ਅਵੇਅਰ ਰਹਿਣ ਦੀ ਜ਼ਰੂਰਤ ਆ ਤਾਂ ਜੋ ਕੋਈ ਇਹ ਜੀ ਕਾਨੂੰਨੀ ਹਰਕਤ ਨਾ ਕਰ ਸਕੇ ਉਹਨਾਂ ਨੇ ਦੱਸਿਆ ਕਿ ਜਿਹੜਾ ਦੂਸਰਾ ਲੁਟੇਰਾ ਫਰਾਰ ਹੋ ਗਿਆ ਸੀ ਉਹਨਾਂ ਨੂੰ ਮੁਸਤਦੀ ਦੇ ਨਾਲ ਉਸ ਨੂੰ ਲੁਧਿਆਣਾ ਦੇ ਰੇਲਵੇ ਸਟੇਸ਼ਨ ਤੋਂ ਗ੍ਰਿਫਤਾਰ ਕੀਤਾ ਅਤੇ ਜਿਹੜੀ ਫਰਦਰ ਇਨਵੈਸਟੀਗੇਸ਼ਨ ਆ ਉਹ ਕੀਤੀ ਜਾ ਰਹੀ ਆ